ਸਤਿ ਸ਼੍ਰੀ ਅਕਾਲ ਜੀ ਬਾਬਿਓ, ਹੋਰ ਕਿੱਦਾਂ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਪਾਂ ਲੈ ਕੇ ਆਏ ਸੀ ਜੀ ਟਰਾਲੀ ਗੰਨੇ ਦੀ ਤੇ ਮਿੱਲ ਦੇ ਵਿੱਚ, ਤੇ ਲੱਗੇ ਹੁਣ। ਨੰਬਰ ਆਪਣਾ ਸੀਗਾ 72 ਤੇ ਚਲ ਗਿਆ ਵਾ 74 ਤੱਕ। ਹੁਣ ਆਹ ਵਾਰੀ ਵਾਰੀ 'ਚ ਜਦੋਂ ਛੱਡੂਗੇ ਤਾਂ ਉਦੋਂ ਆਪਣਾ ਨੰਬਰ ਆ ਜਾਊਗਾ। ਬਾਕੀ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗਦਾ ਇੱਥੇ ਮਿੱਲ 'ਚ ਆਪਾਂ ਨੂੰ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਸੀ ਅੰਦਰ ਮਿੱਲ, ਚੁੰਡੀ ਦੇ ਕੋਲ ਪਹੁੰਚ ਗਏ ਹੁਣ। ਹਜੇ ਹੈਗੀਆਂ ਪੰਜ ਪੰਜ ਕੁ ਟਰਾਲੀਆਂ ਮੂਹਰੇ ਲੱਗ ਜਾਣੇ, ਹਜੇ 2 ਘੰਟੇ ਬੰਨੇ ਆ। ਬਾਕੀ ਕਰੋ ਚੈੱਕ ਆ ਆਪਣਾ ਇਹ ਗੰਨਾ ਐਤਕੀਂ ਪੂਰਾ ਪੂਰਾ ਹੀ ਹੋਣਾ ਵਾ, ਵਧਣਾ ਵੁਧਣਾ ਤਾਂ ਨਹੀਂ, ਘਟੂਗਾ ਹੀ। ਤੇ ਟਰਾਲੀ ਵੀ 16 ਫੁੱਟੀ ਆ ਤੇ ਘਟਣਾ ਹੀ ਆ ਇਹ, ਵਧਣਾ ਤਾਂ ਨਹੀਂ। ਟਰਾਲੀਆਂ ਤੇ ਟਰਾਲੀਆਂ ਲੱਗੀਆਂ ਪਈਆਂ ਬਾਕੀ। ਭਾਈ ਖੋਲ੍ਹ ਹੀ ਲਈਏ ਰੱਸੇ, ਇੱਥੇ ਥਾਂ ਸਾਫ਼ ਆ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਬਾਕੀ ਮੀਂਹ ਨੇ ਕੰਮ ਖਰਾਬ ਕਰਤਾ। ਗੰਨੇ ਦਾ ਕੰਮ ਚੱਲਦਾ ਪਿਆ ਸੀ ਪੂਰਾ ਜ਼ੋਰਾਂ ਤੇ, ਮੀਂਹ ਨੇ ਪੂਰਾ ਕੰਮ ਖਰਾਬ ਕਰਤਾ। ਖੱਤੇ 'ਚ ਪਾਣੀ ਖੜ੍ਹਾ ਹੋ ਗਿਆ ਤੇ ਹੁਣ ਟਰਾਲੀ ਲੱਦਣੀ, ਹੁਣ ਇੱਥੇ ਖੜ੍ਹੀ ਕਰਕੇ ਬਾਹਰ ਹੀ ਲੱਦਦੇ ਆ। ਵਿੱਚ ਲਗਿਆ ਸੀ ਖਾਲੀ, ਟਰੈਕਟਰ ਨਹੀਂ ਤੁਰਦਾ ਸੀ ਤੇ ਇਸ ਕਰਕੇ ਫਿਰ ਹੁਣ ਬਾਹਰ ਕੱਢ ਕੇ ਲੱਦਦੇ ਆ। ਇਹਦੇ ਵਿੱਚੋਂ ਮਸਾਂ ਕੱਢਿਆ, ਗਿੱਲਾ ਬੜਾ ਹੋ ਗਿਆ। ਬਾਹਰ ਕੱਢ ਕੇ ਹੁਣ ਲੱਦਦੇ ਆ। ਤੇ ਉੱਧਰ ਨੰਬਰ ਵੀ ਆਉਣ ਵਾਲਾ ਵਾ। ਮੀਂਹ ਪਈ ਜਾਂਦਾ, ਭਈਏ ਹਿੱਲਦੇ ਨਹੀਂ ਪਏ। ਮੀਂਹ ਪਈ ਜਾਂਦਾ ਹਜੇ ਵੀ, ਕਣੀਆਂ ਡਿੱਗਣ ਡਈਆਂ ਪੂਰੀਆਂ। ਤੇ ਮੈਂ ਕਿਹਾ ਤੁਸੀਂ ਲੱਦੋ ਜਲਦੀ, ਨੰਬਰ ਆ ਜਾਣਾ 2 ਘੰਟਿਆਂ ਤੱਕ। ਅਗਲੀ ਟਰਾਲੀ ਜਿਹੜੀ ਖੜ੍ਹੀ ਆ ਤੇ ਉਹ ਵੀ ਖਾਲੀ ਕਰਾਉਣੀ ਆ ਤੇ ਖੜ੍ਹੀ ਕਰਕੇ ਆਉਣੀ ਉੱਥੇ। ਮੈਂ ਕਿਹਾ ਇੱਧਰੋਂ ਇਹ ਲੈ ਜਾਂਗੇ ਤੇ ਉਹ ਲੈ ਆਵਾਂਗੇ।
ਬਾਕੀ ਅੱਜ ਕੰਮ ਪੂਰਾ ਚੱਲਿਆ ਨਹੀਂ ਮੀਂਹ ਦਾ ਕਰਕੇ, ਕਦੇ ਹਟ ਜਾਂਦਾ, ਕਦੇ ਆ ਜਾਂਦਾ, ਕਦੇ ਹਟ ਜਾਂਦਾ, ਇੱਦਾਂ ਹੀ ਆ ਕੰਮ ਚੱਲਣ ਡਿਆ। ਲਓ ਜੀ ਬਾਬਿਓ, ਲੱਗੇ ਪਏ ਬੰਦੇ ਟਰਾਲੀ ਲੋਡ ਕਰਨ। ਲੱਗ ਗਏ ਤਿੰਨ ਚਾਰ ਪਾਰ। ਖੱਤੇ ਬਹੁਤ ਗਿੱਲੇ ਹੋ ਗਏ, ਪਾਣੀ ਖੜ੍ਹ ਗਿਆ ਖੱਤਿਆਂ 'ਚ, ਮੀਂਹ ਬਹੁਤ ਜ਼ਿਆਦਾ ਪੈ ਗਿਆ। ਲਓ ਜੀ ਬਾਬਿਓ, ਹੋ ਗਈ ਟਰਾਲੀ ਰੈਡੀ, ਲੱਦੇ ਗਏ ਆ ਜੀ ਗੰਨੇ ਸਾਰੇ। ਤੇ ਮੀਂਹ ਫੇਰ ਆ ਗਿਆ ਜੀ, ਮੀਂਹ ਪੂਰਾ ਪੈਣ ਲੱਗ ਪਿਆ, ਭਿੱਜ ਕੇ ਲੱਗਦਾ ਜਾਵਾਂਗੇ। ਭਈਏ ਲੱਗੇ ਰੱਸੇ ਰੁੱਸੇ ਪਾਉਣ, ਖੋਰੀ ਖੂਰੀ ਲੱਗੇ ਹੋਏ ਆ ਖਿੱਚਣ। ਬਾਕੀ ਲੈ ਕੇ ਜਾਂਦੇ ਹੁਣ, ਮੀਂਹ ਪੂਰਾ ਆ ਗਿਆ। ਹੁਣ ਟਰਾਲੀ ਖਾਲੀ ਵੀ ਕਰਾਉਣੀ ਐ, ਇਹੀ ਆਪਾਂ ਸਿੱਧੀ ਲਿਜਾ ਕੇ ਖਾਲੀ ਕਰਾ ਦੇਣੀ, ਦੂਜੀ ਹੁਣ ਖੜ੍ਹੀ ਰਹਿਣ ਦੇਣੀ ਆ। ਨੰਬਰ ਆਇਆ ਹੋਇਆ ਆਪਣਾ, ਹੁਣ ਨੰਬਰ ਆ ਜਾਣਾ, ਜਾਂਦਿਆਂ ਦੀ ਖਾਲੀ ਹੋ ਜਾਣੀ ਆ। ਇਹ ਖਾਲੀ ਕਰਾ ਦੇਣੀ ਆਪਾਂ ਇੱਦਾਂ ਹੀ ਸਿੱਧੀ ਦੀ ਸਿੱਧੀ। ਲਓ ਜੀ ਬਾਬਿਓ, ਪਹੁੰਚ ਗਏ ਸੀ ਆਪਾਂ ਮਿੱਲ ਦੇ ਵਿੱਚ ਟਰਾਲੀ ਲੈ ਕੇ। ਮੀਂਹ ਬਹੁਤ ਆ ਗਿਆ ਸੀ ਤੇ ਨੰਬਰ ਵੀ ਆਪਣਾ ਲੰਘ ਗਿਆ ਸੀ, ਅਗਲੀ ਵਾਰੀ ਦੇ ਵਿੱਚ ਉੱਦਾਂ ਪੈ ਗਿਆ। ਅਗਲੀ ਵਾਰੀ 'ਚ ਟਰਾਲੀ ਆਪਣੀ ਲੰਘ ਗਈ ਆ ਅੰਦਰ ਤੇ ਸਿੱਧੀ ਆਈ ਚੁੰਡੀ ਥੱਲੇ। ਜਦੋਂ ਉਹਨਾਂ ਛੱਡੀਆਂ ਤੇ ਸਿੱਧੀ ਇੱਥੇ ਪਹੁੰਚ ਗਈ। ਬਸ ਹੁਣ ਅੱਧੇ ਪੌਣੇ ਘੰਟੇ ਦੇ ਵਿੱਚ ਆਪਾਂ ਖਾਲੀ ਕਰਾ ਕੇ ਤੇ ਦੂਜਾ ਚੱਲ ਜਾਣਾ ਵਾ ਮਿੰਟੋ ਮਿੰਟੀ। ਮੀਂਹ ਬਹੁਤ ਆਇਆ, ਸਾਰੇ ਕੱਪੜੇ ਕੁੱਪੜੇ ਭਿੱਜ ਗਏ, ਮੀਂਹ ਨੇ ਬੁਰਾ ਹਾਲ ਕਰਤਾ ਸੀ। ਬਾਕੀ ਹੁਣ ਸੁਕਾਏ ਆ ਮੈਂ ਕੰਡੇ ਤੇ, ਉੱਥੇ ਹੀਟਰ ਹੂਟਰ ਲੱਗੇ ਹੋਏ ਸੀ, ਉੱਥੇ ਸੁਕਾਏ ਆ। ਬਾਕੀ ਇੱਥੇ ਅੱਗ ਬਾਲੀ ਹੁੰਦੀ ਇਹਨਾਂ ਨੇ, ਆਪਣੀ ਮਾੜੀ ਮੋਟੀ ਸੇਕਦੇ ਆ, ਸੁੱਕੂਗੇ ਫਿਰ। ਬਾਕੀ ਇੱਧਰ ਆਪਣੀ ਟਰਾਲੀ ਉਹਨਾਂ ਦੀ ਖਾਲੀ ਹੁੰਦੀ, ਵਾਰੀ ਆਉਣੀ ਆ ਆਪਣੀ ਵੀ ਹੁਣ ਇਹ ਤੋਂ ਮਗਰੋਂ, ਤੇ ਆਪਾਂ ਖਾਲੀ ਕਰਾਉਣੇ ਆ। ਲਓ ਜੀ ਬਾਬਿਓ, ਹੋ ਗਈ ਆਪਣੀ ਟਰਾਲੀ ਖਾਲੀ ਤੇ ਗੇਟ ਪਾਸ ਵੀ ਹੋ ਗਿਆ ਤੇ ਹੁਣ ਚੱਲੇ ਆਪਾਂ ਘਰ ਨੂੰ। ਵੱਧ ਗਏ ਗੰਨੇ, 6 ਕੁਆਂਟਲ ਵਧੇ। ਬਾਕੀ ਹੁਣ ਚੱਲਦੇ ਘਰਾਂ ਨੂੰ। ਪਰਚੀ ਡਿੱਗਦੀ ਫਿਰਦੀ ਇੱਕ ਤਾਂ।
ਜੇਬ 'ਚ ਈ ਪਾਈਏ ਹੁਣ। ਲਓ ਜੀ ਬਾਬਿਓ, ਆਪਾਂ ਪਹੁੰਚੇ ਹੋਏ ਸੀ ਜੀ ਮਿੱਲ ਦੇ ਵਿੱਚ ਟਰਾਲੀ ਖਾਲੀ ਕਰਾਉਣ ਲਈ, ਜਿਹੜੀ ਆਪਾਂ ਕੱਲ੍ਹ ਰਾਤੀਂ ਵੀ ਲੈ ਕੇ ਆਏ ਸੀ, ਉਹਦਾ ਵੀ ਨੰਬਰ ਆ ਗਿਆ ਸੀ ਤੇ ਉਹ ਖਾਲੀ ਕਰਾਉਣ ਦੇ ਲਈ ਆਏ ਹੋਏ ਆ। ਗੋਰਾ ਵੀ ਆਇਆ ਅੱਜ। ਗੋਰਾ ਕਹਿੰਦਾ ਬਾਅਦ 'ਚ ਦਿਨੇ ਦਿਨੇ ਮੈਂ ਖਾਲੀ ਕਰਾ ਕੇ ਲਿਜਾਇਆ ਕਰੂੰ। ਤੇ ਇਹ ਵੀ ਆਇਆ, ਇਹਨੂੰ ਦੱਸਤਾ ਹੁਣ ਆਪਾਂ ਸਾਰਾ ਕੁਛ। ਤੇ ਕਰੋ ਚੈੱਕ। ਬਾਕੀ ਆਪਣਾ ਬਸ ਦੂਜੀ ਟਰਾਲੀ ਆਪਣੀ ਹੁਣ ਅੰਦਰ ਲੰਘੀ ਸੀ। ਆਹ ਫਾਰਮ ਟਰੈਕ ਟਰਾਲੀ, ਇਹ ਟਰਾਲੀ ਪਾਸੇ ਹਟੂਗੀ, ਇਹਦੇ ਥਾਂ ਆਪਣੀ ਟਰਾਲੀ ਲੱਗ ਜਾਣੀ। ਬਾਕੀ ਮਿੱਲ ਦੇ ਵਿੱਚ ਹੁਣ ਮੀਂਹ ਦਾ ਕਰਕੇ ਟਰਾਲੀਆਂ ਖਤਮ ਆ ਹੋਈਆਂ ਪਈਆਂ। ਟਰਾਲੀ ਹੈ ਨਹੀਂ ਮਿੱਲ ਦੇ ਵਿੱਚ ਕੋਈ ਵੀ, ਘੱਟ ਗਈਆਂ ਬਹੁਤ। ਸ਼ਾਮ ਤੱਕ ਇਹੀ ਲੰਘਣੀਆਂ ਮਸਾਂ ਜਿੰਨੀਆਂ ਕੁ ਹੈਗੀਆਂ। ਤੇ ਬਾਕੀ ਆਪਣੀ ਹੁਣ ਮਿੱਲ ਬਹੁਤ ਸਲੋ ਹੋਈ ਪਈ ਆ। ਆਪਣੀ ਵਾਰੀ ਹੁਣ 2-2.5 ਘੰਟੇ ਆਪਾਂ ਵੇਟ ਕੀਤੀ, ਫੇਰ ਟਰਾਲੀ ਅੰਦਰ ਲੰਘੀ ਆ। ਆਪਾਂ ਪਹਿਲੋਂ ਆ ਗਏ ਸੀਗੇ। ਰਾਤ ਦੀਆਂ ਮੀਂਹ ਬਹੁਤ ਪੈਂਦਾ ਸੀ, ਮਿਸ ਵੀ ਹੋਈਆਂ ਪਈਆਂ ਸੀ ਬਹੁਤ। ਤੇ ਰਾਤੀਂ ਆਪਾਂ ਵੀ ਮੀਂਹ ਪੈਂਦੇ ਜੇ ਫੇਰ ਘਰੇ ਗਏ ਆ, ਉਦੋਂ ਫੇਰ ਮੀਂਹ ਆ ਗਿਆ ਸੀ ਜਦੋਂ ਗਏ, ਭਿੱਜ ਭੁੱਜ ਗਏ ਇਹਨੂੰ। ਤੇ ਜਾ ਕੇ ਜੀਅ ਨਹੀਂ ਕੀਤਾ ਬੁਲਾਉਣ ਨੂੰ, ਕੈਮਰਾ ਖੋਲ੍ਹਣ ਨੂੰ ਜੀਅ ਨਹੀਂ ਕੀਤਾ, ਖੜ੍ਹਾ ਕੀਤਾ, ਮੁੜ ਕੇ ਆਰਾਮ ਨਾਲ ਸੌਂ ਗਏ ਰਜਾਈਆਂ 'ਚ ਵੜ ਕੇ। ਟਾਈਮ ਬਹੁਤ ਹੋ ਗਿਆ ਸੀ, 10:30 ਹੋ ਗਏ ਸੀ ਘਰੇ ਪਹੁੰਚਦੇ ਨੂੰ ਰਾਤੀਂ ਵੀ। ਬਾਕੀ ਮਿੱਲ ਹੁਣ ਸਲੋ ਚੱਲਣ ਡਈ ਆ, ਉਹਦਾ ਕਰਕੇ ਟਾਈਮ ਬਹੁਤ ਜ਼ਿਆਦਾ ਲੱਗਾ, ਸਲੋ ਕੀਤੀ ਪਈ ਇਹਨਾਂ ਨੇ ਕਿ ਟਰਾਲੀਆਂ ਖਤਮ ਹੋਣ ਵਾਲੀਆਂ ਵਾ, ਕਿ ਰਾਤ ਨੂੰ ਚੱਲ ਆ ਜਾਣੀਆਂ ਹੋਰ ਟਰਾਲੀਆਂ, ਅੱਜ ਮੀਂਹ ਨਹੀਂ ਪਿਆ ਤੇ ਇਸ ਕਰਕੇ। ਬਾਕੀ ਆ ਲੱਗੇ ਹੋਏ ਮਿੱਲ ਦੇ ਮੁਲਾਜ਼ਮ ਗਾਰਾਂ ਜਿਹਾ ਖਿੱਚਣ, ਗੰਦ ਪੈ ਗਿਆ ਮੀਂਹ ਦੇ ਨਾਲ ਬਹੁਤ, ਚਿੱਕੜ ਚਿੱਕੜ ਹੋਇਆ ਪਿਆ ਕੰਮ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਹੈਪੀ ਨਿਊ ਈਅਰ ਜੀ ਸਾਰਿਆਂ ਨੂੰ, ਨਵੇਂ ਸਾਲ ਦੀ ਵਧਾਈ ਹੋਵੇ ਸਾਰਿਆਂ ਨੂੰ। ਬਾਕੀ ਲੱਗੇ ਸੀ ਬੰਦੇ ਅੱਜ ਸਵੇਰੇ ਹੀ ਲੋਡ ਕਰਨ ਟਰਾਲੀ, ਗੰਨੇ ਹੋਏ ਪਏ ਸੀ, ਲੱਗੇ ਲੋਡ ਕਰਨ ਹੁਣ।
ਬਾਕੀ اک ਰਾਤੀਂ ਆਪਾਂ ਖੜ੍ਹੀ ਕਰ ਦਿੱਤੀ ਸੀ ਟਰਾਲੀ ਮਿੱਲ 'ਚ। ਰਾਤੀਂ ਠੰਡ ਬਹੁਤ ਸੀ, ਨਾਲ ਵੀਡੀਓ ਬਣਾਉਣ ਲਈ ਕੋਈ ਹੈਗਾ ਨਹੀਂ ਸੀ, ਫਿਰ ਵੀਡੀਓ ਬਣਾਈ ਨਹੀਂ। ਨਾਲੇ ਉਹੀ ਵਾਰ-ਵਾਰ ਉਹੀ ਚੀਜ਼ਾਂ ਦੀ ਕੀ ਬਣਾਈ ਜਾਣੀ ਵੀਡੀਓ, ਤੇ ਇਸ ਕਰਕੇ ਬਣਾਈ ਨਹੀਂ। ਮਿੱਲ 'ਚ ਵੀ ਬਹੁਤ ਰਸ਼ ਪਿਆ ਹੋਇਆ ਹੁਣ। ਮਿੱਲ ਅੱਗੇ 3-4 ਦਿਨ ਬੰਦ ਰਹੀ ਆ। ਪਹਿਲੋਂ ਉੱਦਾਂ ਟਰਾਲੀਆਂ ਖਤਮ ਹੋ ਗਈਆਂ ਸੀ ਤੇ ਮਿੱਲ ਦੇ ਵਿੱਚ ਮੀਂਹ ਪੈਣ ਦਾ ਕਰਕੇ, ਮੀਂਹ ਬਹੁਤ ਪਿਆ ਸੀ, ਉਹਦਾ ਕਰਕੇ ਟਰਾਲੀਆਂ ਖਤਮ ਹੋ ਗਈਆਂ ਤਾਂ ਹੁਣ ਉੱਦਾਂ ਬੰਦ ਰਹੀ ਆ। ਜੇ ਹੁਣ ਚੱਲੀ ਆ ਤਾਂ ਹੁਣ ਰਸ਼ ਬਹੁਤ ਪੈ ਗਿਆ ਵਾ ਮਿੱਲ 'ਚ। ਰਾਤੀਂ 250 ਟਰਾਲੀ ਸੀ ਮੂਹਰੇ, ਜਦੋਂ ਆਪਾਂ ਖੜ੍ਹੀ ਕਰਕੇ ਆਏ ਆਂ ਟਰਾਲੀ। ਉਹਦਾ ਹਜੇ ਨੰਬਰ ਆਉਣਾ, ਕੱਲ੍ਹ ਨੂੰ ਆਊਗਾ ਨੰਬਰ, ਪਹਿਲੋਂ ਤਾਂ ਨਹੀਂ ਆਉਂਦਾ। ਹੁਣ ਇਹ ਟਰਾਲੀ ਲੱਦ ਕੇ ਇਹ ਆਪਾਂ ਕੱਲ੍ਹ ਨੂੰ ਲੈ ਕੇ ਜਾਵਾਂਗੇ। ਕੱਲ੍ਹ ਨੂੰ ਉਹ ਵਾਲੀ ਖਾਲੀ ਕਰਾਵਾਂਗੇ, ਇਹਨੂੰ ਲੈ ਜਾਵਾਂਗੇ। ਕਰੋ ਚੈੱਕ। ਲੱਗੇ ਪਏ ਬੰਦੇ। ਅੱਜ ਤੇ ਆਏ ਵੀ ਟਾਈਮ ਤੇ ਬਹੁਤ ਹੋਏ ਆ। ਅੱਜ ਕਹਿੰਦੇ 4:30 ਵਜੇ ਅਸੀਂ ਖੇਤ 'ਚ ਪਹੁੰਚ ਗਏ ਸੀ। ਉਦੋਂ ਦੇ ਛਿੱਲਣ ਡਏ, ਅੱਜ ਤਾਂ ਹੀ ਇਹਨਾਂ ਟਰਾਲੀ ਜਲਦੀ ਕਰਤੀ। ਕਹਿੰਦੇ ਅੱਜ ਦੋ ਟਰਾਲੀਆਂ ਕਰ ਦੇਣੀਆਂ, ਸ਼ਾਮ ਨੂੰ ਇੱਕ ਹੋਰ ਹੋ ਜੂਗੀ। ਆਹ ਵਾਲੀ ਇਹਨਾਂ ਹੁਣ ਲੋਡ ਕਰ ਦੇਣੀ, ਇੱਕ ਹੋਰ ਕਰ ਦੇਣੀ ਸ਼ਾਮ ਤੱਕ।